ਲੋਕ ਸਭਾ ਇਲੈਕਸ਼ਨ ਦਾ ਦੌਰ ਆਪਾਂ ਸਾਰਿਆਂ ਨੂੰ ਪਤਾ ਚੱਲ ਰਿਹਾ। ਲੁਧਿਆਣੇ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਂ ਸੇਵਾ ਕਰਨ ਵਾਸਤੇ ਮੈਨੂੰ ਭੇਜਿਆ ਗਿਆ। ਅੱਜ ਜਿਹੜੀ ਲੁਧਿਆਣੇ ਵਿੱਚ ਇਲੈਕਸ਼ਨ ਹੋ ਰਹੀ ਹੈ ਨਾ ਜੀ, ਇਹ 'ਤੇ ਕੋਈ ਬਿਨਾਂ ਮੁੱਦਿਆਂ ਤੋਂ ਇਲੈਕਸ਼ਨ ਲੜੀ ਜਾ ਰਹੀ ਹੈ। ਮੈਂਬਰ ਪਾਰਲੀਮੈਂਟ ਸਾਹਿਬ ਜੋ ਸਾਡੇ ਰਵਨੀਤ ਸਿੰਘ ਬਿੱਟੂ ਨੇ, ਜੋ ਦਸ ਸਾਲ ਤੋਂ ਮੈਂਬਰ ਨੇ, ਉਹ ਅੱਜ ਤੱਕ ਕਿਸੇ ਵੀ ਮੁੱਦੇ ਤੇ ਗੱਲ ਨਹੀਂ ਕਰਦੇ। ਬਿਨਾਂ ਮੁੱਦਿਆਂ ਤੋਂ ਦਸ ਸਾਲ ਉਹਨਾਂ ਨੇ ਲੋਕਾਂ ਦਾ ਟਾਈਮ ਬਰਬਾਦ ਕੀਤਾ, ਅੱਜ ਵੀ ਕਿਸੇ ਮੁੱਦੇ ਤੇ ਨਹੀਂ। ਇਹਦਾ ਕਾਰਨ ਹੈ ਇੱਕ, ਇਹਦਾ ਕਾਰਨ ਹੈ ਕਿ ਉਹ ਬਾਹਰਲੇ ਕੈਂਡੀਡੇਟ ਨੇ, ਬਾਹਰੋਂ ਨੇ, ਲੁਧਿਆਣੇ ਨਾਲ ਸੰਬੰਧ ਨਹੀਂ ਉਹਨਾਂ ਦਾ ਕੋਈ, OUTSIDER ਨੇ, ਜਿਸ ਕਰਕੇ ਲੁਧਿਆਣੇ ਬਾਰੇ ਉਹਨਾਂ ਨੂੰ ਪਤਾ ਨਹੀਂ, ਲੁਧਿਆਣੇ ਵਿੱਚ ਕੀ ਲੋੜਾਂ ਨੇ ਉਹਨਾਂ ਨੂੰ ਪਤਾ ਨਹੀਂ, ਲੁਧਿਆਣੇ ਸ਼ਹਿਰ ਦੇ ਲੋਕਾਂ ਦੀਆਂ ਕੀ ਸਮੱਸਿਆਵਾਂ ਨੇ ਉਹਨਾਂ ਨੂੰ ਪਤਾ ਨਹੀਂ। ਮੈਂ ਦਸ ਸਾਲ ਤੋਂ ਮੈਂਬਰ ਪਾਰਲੀਮੈਂਟ ਨੇ ਲੁਧਿਆਣੇ ਦੇ, ਮੈਂ ਅੱਜ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਵੀ ਲੁਧਿਆਣੇ ਦੀਆਂ ਗਲੀਆਂ, ਲੁਧਿਆਣੇ ਦੇ ਮੁਹੱਲੇ, ਲੁਧਿਆਣੇ ਦੇ ਬਲਾਕ, ਉਹਨੂੰ ਇਹ ਨਹੀਂ ਪਤਾ ਹੋਊਗਾ ਵੀ ਕਿਹੜਾ ਬਲਾਕ ਕਿੱਥੇ ਪੈਂਦਾ। ਜੇ ਉਹਨੂੰ ਕਹੀਏ ਵੀ ਭਾਈ ਤੂੰ ਆ ਜਾ ਕੇ ਆ ਫਲਾਣੀ ਜਗ੍ਹਾ ਤੇ, ਨਹੀਂ ਜਾ ਸਕਦਾ, ਤੇ ਮਸਲੇ ਕਿੱਥੋਂ ਹੱਲ ਕਰ ਦੂ? ਸਾਡਾ ਸਿਟੀ ਮਾਨਚੈਸਟਰ ਆਫ ਇੰਡੀਆ, ਇਹਦੇ ਵਿੱਚ ਬਹੁਤ ਵੱਡੇ ਉਦਯੋਗ ਨੇ, ਮਾਈਕਰੋ ਉਦਯੋਗ ਵੀ ਹੈਗੇ ਨੇ, ਉਹਨਾਂ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਸਮੱਸਿਆਵਾਂ ਨੇ। ਉਹ ਸਮੱਸਿਆਵਾਂ ਦਾ ਹੱਲ ਇਹਦੇ ਕੋਲ ਹੈ ਹੀ ਕੋਈ ਨਹੀਂ, ਕਿਉਂਕਿ ਇਹਨੂੰ ਪਤਾ ਨਹੀਂ। ਜੇ ਹੁੰਦਾ ਤਾਂ ਪਿਛਲੇ ਸਮੇਂ ਦਸ ਸਾਲ ਦੇ ਵਿੱਚ ਇੱਕ ਅੱਧੀ ਵਾਰੀ ਤਾਂ ਸੰਸਦ ਦੇ ਵਿੱਚ ਬੋਲਦਾ, ਕੋਈ ਮਸਲਾ ਹੱਲ ਕਰਾਉਂਦਾ, ਕੋਈ ਡੈਪੂਟੇਸ਼ਨ ਲੈ ਕੇ ਜਾਂਦਾ ਕਿਸੇ ਮੰਤਰੀ ਕੋਲੇ, ਕਿਸੇ ਪ੍ਰਧਾਨ ਮੰਤਰੀ ਕੋਲੇ ਜਾ ਕੇ ਗੱਲ ਕਰਦਾ ਵੀ ਸਾਡੀਆਂ ਲੋੜਾਂ ਨੇ, ਕੋਈ ਲੋੜ ਪੂਰੀ ਕਰਾ ਕੇ ਦਿਖਾਉਂਦਾ। ਇਹ ਸਿਰਫ ਤੇ ਸਿਰਫ ਵੋਟਾਂ ਦਾ ਵਪਾਰੀ ਹੈ। ਵੋਟਾਂ ਦੇ ਵਪਾਰੀ ਤੋਂ ਬਚਣ ਦੀ ਲੋੜ ਹੈ। ਦੂਸਰੇ ਪਾਸੇ ਵੀ ਸਰਕਾਰ ਦਾ ਨੁਮਾਇੰਦਾ, ਜਿਹੜੀ ਮੌਜੂਦਾ ਸਰਕਾਰ ਆ ਪੰਜਾਬ ਦੇ ਵਿੱਚ, ਉਹ ਵੀ ਮੇਰੇ ਵਰਗਾ ਵਿਚਾਰਾ ਮਾਤੜ ਆ, ਉਹਨੂੰ ਵੀ ਕੁਝ ਨਹੀਂ ਪਤਾ ਵੀ ਲੁਧਿਆਣਾ ਕਿੱਥੇ ਬਸਦਾ, ਲੁਧਿਆਣੇ ਦੀਆਂ ਕੀ ਲੋੜਾਂ ਨੇ, ਕਿਸ ਤਰ੍ਹਾਂ ਲੁਧਿਆਣਾ ਨੂੰ ਬਚਾਇਆ ਜਾ ਸਕਦਾ। ਅੱਜ ਇੰਡਸਟਰੀ ਬਚਾਉਣ ਦੀ ਲੋੜ ਆ। ਇਹ ਠੀਕ ਹੈ ਵੀ ਲੁਧਿਆਣਾ ਸਾਡਾ ਪੰਜਾਬ ਜਿਹੜਾ ਹੈਗਾ ਖੇਤੀਬਾੜੀ ਆਧਾਰਿਤ ਸੂਬਾ, ਪਰ ਖੇਤੀਬਾੜੀ ਆਧਾਰਿਤ ਸੂਬਾ ਹੋਣ ਦੇ ਬਾਵਜੂਦ ਇੰਡਸਟਰੀ ਦੀ ਬਹੁਤ ਵੱਡੀ ਲੋੜ ਆ। ਇੰਡਸਟਰੀ ਨੂੰ ਬਚਾਉਣ ਵਾਸਤੇ ਸਾਨੂੰ ਬਹੁਤ ਕੁਝ ਕਰਨਾ ਪਊਗਾ। ਜੇ ਅਸੀਂ ਇੰਡਸਟਰੀ ਨਾ ਬਚਾ ਸਕੇ ਤਾਂ ਅਸੀਂ ਰੋਜ਼ਗਾਰ ਨਹੀਂ ਦੇ ਸਕਦੇ। ਰੋਜ਼ਗਾਰ ਇੰਡਸਟਰੀ ਦਿੰਦੀ ਆ, ਉਹਨੂੰ ਬਚਾਉਣਾ ਸਭ ਤੋਂ ਜ਼ਿਆਦਾ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਸਾਡੇ ਜਿੰਨੇ ਇੰਡਸਟਰੀਲਿਸਟ ਨੇ ਵਿਚਾਰੇ, ਉਹ ਬਹੁਤ ਰਿਸਕ ਤੇ ਕੰਮ ਕਰ ਰਹੇ ਨੇ। ਸਰਕਾਰਾਂ ਦਾ ਪੂਰਾ ਸਹਿਯੋਗ ਉਹਨਾਂ ਨੂੰ ਮਿਲਿਆ ਨਹੀਂ, ਜਿਸ ਕਰਕੇ ਆਪਣੇ ਆਪ ਵਿਚਾਰਿਆਂ ਨੇ ਆਪਣੇ ਐਡੇ ਐਡੇ ਕਾਰੋਬਾਰ ਸਥਾਪਿਤ ਕੀਤੇ। ਕਾਰੋਬਾਰ ਸਥਾਪਿਤ ਤਾਂ ਬੰਦਾ ਕਰ ਸਕਦਾ, ਪਰ ਸਰਕਾਰ ਦੀ ਬਹੁਤ ਵੱਡੀ ਲੋੜ ਹੁੰਦੀ ਹੈ ਕਿਸੇ ਕਾਰੋਬਾਰ ਨੂੰ ਚਲਾਉਣ ਵਿੱਚ। ਜਿੰਨਾ ਚਿਰ ਸਰਕਾਰ ਸਹਾਇਤਾ ਨਾ ਕਰੇ, ਕਾਰੋਬਾਰ ਪ੍ਰਫੁੱਲਤ ਨਹੀਂ ਹੋ ਸਕਦੇ। ਮੈਂ ਤਾਂ ਧੰਨ ਕਹਿੰਦਾ ਇਹਨਾਂ ਨੂੰ ਜਿਹੜੇ ਵਿਚਾਰੇ ਬਿਨਾਂ ਸਰਕਾਰ ਦੇ ਸਹਿਯੋਗ ਤੋਂ ਇੱਥੇ ਤੱਕ ਕਾਰੋਬਾਰ ਲੈ ਕੇ ਆਉਂਦੇ। ਸੋ ਬਹੁਤ ਜ਼ਰੂਰਤ ਆ। ਮੈਂ ਲੁਧਿਆਣੇ ਦਾ ਜੰਮਪਲ, ਲੁਧਿਆਣੇ ਦੇ ਚੱਪੇ ਚੱਪੇ ਬਾਰੇ ਮੈਨੂੰ ਪਤਾ, ਲੁਧਿਆਣੇ ਦੇ ਇੰਡਸਟਰੀਲਿਸਟ ਦੇ ਸਾਰੇ ਵਰਗਾਂ ਨੂੰ ਮੈਂ ਜਾਣਦਾ, ਉਹਨਾਂ ਦੀਆਂ ਕੀ ਲੋੜਾਂ ਨੇ, ਕੀ ਸਮੱਸਿਆਵਾਂ ਨੇ ਮੈਨੂੰ ਪਤਾ, ਕਿੱਥੋਂ ਹੱਲ ਹੋਣੀਆਂ ਨੇ, ਕਿਹਨੇ ਹੱਲ ਕਰਨੀਆਂ ਨੇ, ਕਿਵੇਂ ਹੱਲ ਕਰਨੀਆਂ ਨੇ, ਉਹ ਵੀ ਮੈਨੂੰ ਪਤਾ। ਕਿਉਂਕਿ ਜਦੋਂ ਮੈਂ ਵਿਧਾਇਕ ਰਿਹਾ, ਵਿਧਾਇਕ ਹੁੰਦੇ ਹੋਏ ਵੀ ਮੈਂ ਬਹੁਤ ਮਸਲੇ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਤੋਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਤੋਂ, ਕਰਾਏ ਵੀ। ਸਾਡੇ ਬਹੁਤ ਹੌਜਰੀ ਇੰਡਸਟਰੀ ਆ, ਡਾਈਂਗ ਇੰਡਸਟਰੀ ਆ, ਉਹਨਾਂ ਦੀਆਂ ਜਿਹੜੀਆਂ ਲੋੜਾਂ ਸੀ ਪੂਰੀਆਂ ਕਰਾ ਕੇ ਦਿੱਤੀਆਂ। ਸਾਡੇ ਇੱਥੇ ਬਹੁਤ ਵੱਡੀ ਇੱਕ ਪਾਬੰਦੀ ਸੀ, ਤਿੰਨ ਸੌ ਫੁੱਟ ਜੀਟੀ ਰੋਡ ਦੇ ਦੋਨੇ ਪਾਸੇ ਪਾਬੰਦੀ ਸੀ, ਜੋ ਬੜੇ ਲੰਮੇ ਸਮੇਂ ਤੋਂ ਲੋਕਾਂ ਦੀ ਮੰਗ ਸੀ, ਉਹ ਵੀ ਮੈਂ ਹੱਲ ਕਰਾ ਕੇ ਦਿੱਤੀ, ਜਿਹਦੇ ਨਾਲ ਅੱਜ ਉਹ ਤਿੰਨ ਸੌ ਗਜ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ ਉਹ ਵਿਚਾਰੇ ਖੁਸ਼ ਨੇ, ਉਹਨਾਂ ਦੇ ਮਕਾਨ ਬਚ ਗਏ, ਉਹਨਾਂ ਦੀ ਇੰਡਸਟਰੀ ਬਚ ਗਈ। ਸੋ ਇਸ ਕਰਕੇ ਮੈਨੂੰ ਲੁਧਿਆਣੇ ਦੇ ਵਿੱਚ ਕੀ ਸਮੱਸਿਆਵਾਂ ਨੇ ਉਹ ਮੈਨੂੰ ਪਤਾ, ਹੱਲ ਕਿੱਥੋਂ ਹੋਣੀਆਂ ਉਹ ਵੀ ਮੈਨੂੰ ਪਤਾ। ਸੋ ਮੈਂ ਇਹ ਅਪੀਲ ਕਰਦਾ ਲੁਧਿਆਣਾ ਨਿਵਾਸੀਆਂ ਨੂੰ ਵੀ ਵੋਟ ਪਾਉਣ ਤੋਂ ਪਹਿਲਾਂ ਇਹ ਸਾਰਾ ਕੁਝ ਦੇਖ ਲੈਣ ਵੀ ਕੌਣ ਕਿੱਥੇ ਤੱਕ ਮਸਲਾ ਹੱਲ ਕਰਾ ਸਕਦਾ, ਕੌਣ ਕਿੱਥੇ ਤੱਕ ਸਾਡੇ ਨਾਲ ਸਹਾਇਤਾ ਕਰ ਸਕਦਾ, ਕੌਣ ਕਿੱਥੇ ਤੱਕ ਸਾਡੇ ਨਾਲ ਖੜ ਸਕਦਾ। ਸਿਰਫ ਗੱਲਾਂ ਮਾਰਨੀਆਂ, ਇਲੈਕਸ਼ਨ ਲੜਨ ਵਾਸਤੇ ਆਉਣਾ, ਵੋਟਾਂ ਲੈ ਕੇ ਚਲੇ ਜਾਣਾ, ਵਪਾਰ ਕਰਨਾ ਵੋਟਾਂ ਦਾ, ਜਾਂ ਟਪੂਸੀਆਂ ਮਾਰਨੀਆਂ ਇੱਧਰੋਂ ਉੱਧਰ, ਉੱਧਰੋਂ ਇੱਧਰ, ਇਹ ਉਹ ਲੋਕ ਕਰਦੇ ਨੇ ਜਿਨ੍ਹਾਂ ਲੋਕਾਂ ਦਾ ਲੁਧਿਆਣੇ ਜਾਂ ਕਿਸੇ ਵੀ ਇਲਾਕੇ ਦੇ ਨਾਲ ਕੋਈ ਪਿਆਰ ਨਹੀਂ ਹੁੰਦਾ। ਸੋ ਮੈਂ ਲੁਧਿਆਣਾ ਨਿਵਾਸੀਆਂ ਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਕਿ ਤੁਸੀਂ ਸਾਡੇ ਤੇ ਭਰੋਸਾ ਪ੍ਰਗਟ ਕਰੋ, ਅਸੀਂ ਤੁਹਾਡੀਆਂ ਜਿੰਨੀਆਂ ਵੀ ਸਮੱਸਿਆਵਾਂ ਨੇ ਸਾਨੂੰ ਪਤਾ ਕੱਲੀ ਕੱਲੀ। ਮੈਂ ਆਉਣ ਵਾਲੇ ਦਿਨਾਂ ਵਿੱਚ ਕੱਲੀ ਕੱਲੀ ਜਿੱਥੇ ਜਿੱਥੇ ਸਮੱਸਿਆ ਉੱਥੇ ਜਾ ਕੇ ਲਾਈਵ ਕਰਕੇ ਤੁਹਾਨੂੰ ਦੱਸੂਗਾ ਵੀ ਇੱਥੇ ਆਹ ਸਮੱਸਿਆ, ਇਹਦਾ ਆਹ ਹੱਲ, ਇੱਥੇ ਜਿਹੜੀ ਜਿਹੜੀ ਵੀ ਸਮੱਸਿਆ ਜਿੱਥੇ ਜਿੱਥੇ ਉੱਥੇ ਜਾ ਕੇ ਗੱਲ ਕਰਾਂਗੇ। ਸੋ ਤੁਹਾਨੂੰ ਇਸ ਗੱਲ ਦਾ ਮੈਂ ਯਕੀਨ ਦਿਵਾਉਣਾ ਵੀ ਹਰ ਸਮੱਸਿਆ ਦਾ ਹੱਲ ਸਾਡੇ ਕੋਲ ਹੈ। ਉਹੀ ਡਾਕਟਰ ਕਾਮਯਾਬ ਹੁੰਦਾ ਜਿਹੜਾ ਡਾਇਗਨੋਜ਼ ਕਰੇ ਪਹਿਲਾਂ ਬਿਮਾਰੀ ਨੂੰ, ਫਿਰ ਦਵਾਈ ਦੇਵੇ ਤੇ ਫਿਰ ਆਰਾਮ ਆਉਂਦਾ ਵਾ। ਸੋ ਜੇ ਆਪਾਂ ਬਿਨਾਂ ਡਾਇਗਨੋਜ਼ ਕੀਤੇ ਦਵਾਈ ਦੇਣ ਦੀ ਕੋਸ਼ਿਸ਼ ਕਰਾਂਗੇ ਤੇ ਰੋਗ ਵੱਧ ਜਾਂਦਾ, ਰੋਗ ਘਟਦਾ ਨਹੀਂ। ਸੋ ਅੱਜ ਇਹਨਾਂ ਨੇ ਰੋਗ ਸਾਡੇ ਵਧਾਏ ਨੇ, ਸਾਡੀਆਂ ਸਮੱਸਿਆਵਾਂ ਵਧਾਈਆਂ ਨੇ, ਸਾਡੀ ਕੋਈ ਸਮੱਸਿਆਵਾਂ ਹੱਲ ਨਹੀਂ ਕੀਤੀ। ਸੋ ਇਹ ਸਾਡੇ ਮੈਂਬਰ ਪਾਰਲੀਮੈਂਟ ਜਿਹੜੇ ਬਣੇ ਨੇ, ਇਹਨਾਂ ਦਾ ਹੁਣ ਜਾਣ ਦਾ ਸਮਾਂ ਹੈ। ਕਿਰਪਾ ਕਰਕੇ ਲੁਧਿਆਣਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਚੱਲਦਾ ਕੀਤਾ ਜਾਵੇ, ਸਾਨੂੰ ਮੌਕਾ ਦਿੱਤਾ ਜਾਵੇ। ਅਸੀਂ ਤੁਹਾਡੇ ਆਪਣੇ ਆਪਣੇ ਪਰਿਵਾਰ ਦੇ ਮੈਂਬਰ ਹਾਂ, ਤੁਹਾਡੇ ਨਾਲ ਰਲ ਕੇ ਕੰਮ ਕਰਾਂਗੇ। ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।